ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਸਾਹਿਬੇ ਕਮਾਲ, ਦਸ਼ਮੇਸ਼ ਪਿਤਾ, ਪੁੱਤਰਾਂ ਦੇ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਹਨ। ਪੜਾਅ ਦਰ ਪੜਾਅ ਕਰਦੇ ਮਹਾਰਾਜ ਜੀ ਸੁਨਿਆਰ ਦੇ ਲਾਗੇ ਇੱਕ ਜੰਗਲ ਵਿੱਚ ਟਿਕੇ ਨੇ। ਉੱਥੇ ਸਤਿਗੁਰਾਂ ਦੇ ਬਿਰਾਜਣ ਦਾ ਸੁਣ ਕੇ ਕਪੂਰ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਆਇਆ। ਸਤਿਗੁਰਾਂ ਨੇ ਆਖਿਆ ਵੀ ਸੁਣਾ ਕਪੂਰ ਸਿਆਂ, ਰਾਜੀ ਹੈ? ਤੇ ਕਪੂਰਾ ਹੱਥ ਜੋੜ ਕੇ ਬੜੀ ਦੀਨਤਾ ਨਾਲ ਬੋਲਿਆ, ਮਹਾਰਾਜ ਜੀ, ਮੈਂ ਰਾਜੀ ਨਹੀਂ ਹਾਂ। ਮੇਰੇ ਦਿਲ ਵਿੱਚ ਆਪ ਦੇ ਬਚਨਾਂ ਦਾ ਡਰ ਬੈਠ ਗਿਆ। ਦੂਜੇ ਪਾਸੇ ਮੈਨੂੰ ਤੁਰਕਾਂ ਦਾ ਖੌਫ ਆਉਂਦਾ, ਉਹਨਾਂ ਨਾਲ ਵਿਗਾੜ ਪਾਉਣਾ ਵੀ ਮੁਸ਼ਕਲ ਹੈ। ਆਪ ਦੀ ਨਾਰਾਜ਼ਗੀ ਤੋਂ ਵੀ ਮਨ ਘਬਰਾਉਂਦਾ ਹੈ। ਆਪ ਮਾਲਕ ਹੋ, ਭਵ ਖੰਡਨ ਹੋ, ਮੇਰੇ ਤੇ ਦਇਆ ਕਰ ਦਿਓ। ਸਤਿਗੁਰ ਜੀ ਨੇ ਉਹਦੀ ਦੀਨਤਾ ਤੱਕ ਕੇ ਉਹਨੂੰ ਇੱਕ ਖੰਡਾ ਤੇ ਢਾਲ ਬਖਸ਼ੀ। ਕਪੂਰਾ ਬੜਾ ਖੁਸ਼ ਹੋਇਆ, ਚਰਨਾਂ ਤੇ ਮੱਥਾ ਟੇਕ ਕੇ ਚੱਲ ਪਿਆ। ਇਸ ਸਮੇਂ ਇੱਕ ਸੂਹੀਆ ਸਿੰਘ ਹਾਜ਼ਰ ਹੋ ਕੇ ਖਬਰ ਕਰਦਾ ਵੀ ਸੂਬਾ ਸਰਹੰਦ ਲਸ਼ਕਰ ਚੜ੍ਹਾ ਕੇ ਨੇੜੇ ਹੀ ਆਣ ਪਹੁੰਚਿਆ। ਸਤਿਗੁਰਾਂ ਨੇ ਖਬਰ ਪਾ ਕੇ ਨਾ ਇੱਕ ਸਿੰਘ ਨੂੰ ਕਪੂਰੇ ਵੱਲ ਭੇਜਿਆ ਵੀ ਉਹ ਇਸ ਇਲਾਕੇ ਵਿੱਚ ਕੋਈ ਇਹੋ ਜਿਹਾ ਸਥਾਨ ਦੱਸੇ ਜਿੱਥੇ ਸੂਬੇ ਦੇ ਲਸ਼ਕਰ ਦਾ ਚੰਗੀ ਤਰ੍ਹਾਂ ਮੁਕਾਬਲਾ ਹੋ ਸਕੇ। ਕਪੂਰੇ ਨੇ ਇੱਕ ਆਪਣਾ ਸੇਵਕ ਖਾਨਾ ਨੂੰ ਸਿੰਘ ਦੇ ਨਾਲ ਭੇਜਿਆ। ਉਹਨੂੰ ਸਮਝਾਇਆ ਵੀ ਉਹ ਸਤਿਗੁਰਾਂ ਨੂੰ ਜੰਗਲ ਵਿੱਚ ਖਿਦਰਾਣੇ ਦੀ ਢਾਬ ਤੱਕ ਪਹੁੰਚਾ ਕੇ ਆਵੇ। ਖਾਨਾ ਕੁਝ ਘੋੜਸਵਾਰ ਨਾਲ ਲੈ ਕੇ ਸਤਿਗੁਰਾਂ ਨੂੰ ਆ ਕੇ ਮਿਲਿਆ। ਆਪ ਜੀ ਨੂੰ ਖਿਦਰਾਣੇ ਢਾਬ ਵੱਲ ਲੈ ਤੁਰਿਆ। ਇਸ ਰਸਤੇ ਵਿੱਚ ਰਮਿਆਣੇ ਪਿੰਡ ਪਾਸ ਡੇਰਾ ਕੀਤਾ। ਥੋੜ੍ਹਾ ਚਿਰ ਵਿਸਰਾਮ ਕਰਕੇ ਆਪ ਫਿਰ ਅੱਗੇ ਤੁਰ ਪਏ। ਰਸਤੇ ਵਿੱਚ ਆਪ ਜੀ ਨੂੰ ਵੜਿੰਗ ਗੋਤ ਦਾ ਇੱਕ ਜੱਟ ਜੋਗਰਾਜ ਮਿਲਿਆ। ਸਿੰਘਾਂ ਨੇ ਉਹਨੂੰ ਸਮਝਾਇਆ ਕਿ ਜੇ ਤੁਰਕਾਂ ਦੀ ਫੌਜ ਇੱਧਰੋਂ ਲੰਘੇ ਨਾ, ਤੇਰੇ ਪਾਸੋਂ ਪੁੱਛੇ ਕਿ ਗੁਰੂ ਜੀ ਕਿਹੜੀ ਦਿਸ਼ਾ ਵੱਲ ਗਏ ਨੇ, ਤੂੰ ਉਹਨਾਂ ਨੂੰ ਪਤਾ ਨਾ ਦੱਸੀਂ। ਉਹ ਜੋਗਰਾਜ ਆਂਹਦਾ, ਠੀਕ ਹੈ, ਮੈਂ ਪਤਾ ਨਹੀਂ ਦੱਸਾਂਗਾ। ਪਰ ਜਦੋਂ ਸਤਿਗੁਰੂ ਜੀ ਸਿੰਘਾਂ ਨਾਲੋਂ ਕੋਈ ਦੂਰ ਲੰਘੇ ਤੇ ਮਗਰੋਂ ਇੱਕ ਸਿੰਘ ਨੇ ਆ ਕੇ ਦੱਸਿਆ ਵੀ ਮੁਗਲ ਲਸ਼ਕਰ ਮਾਰੋ ਮਾਰ ਕਰਦਾ ਆ ਰਿਹਾ। ਉਹ ਜੋਗਰਾਜ ਜ਼ਿਮੀਂਦਾਰ ਨੇ ਉਹਨਾਂ ਨੂੰ ਦੱਸ ਦਿੱਤਾ ਕਿ ਗੁਰੂ ਜੀ ਇਸ ਪਾਸੇ ਵੱਲ ਗਏ ਨੇ। ਸਿੱਖ ਦੀ ਗੱਲ ਸੁਣ ਕੇ ਮਹਾਰਾਜ ਜੀ ਬੋਲੇ, ਇਹ ਗੱਲ ਇਹਨੂੰ ਪਚੀ ਨਹੀਂ, ਇਹਦੀ ਬੰਸ ਨੂੰ ਸਦਾ ਫਾਰਾ ਹੀ ਰਹੇਗਾ, ਇਹ ਫਾਰੇ ਨਾਲ ਮਰਿਆ ਕਰਨਗੇ। ਮਾਝੇ ਦੇ ਸਿੰਘਾਂ ਨੂੰ ਸਤਿਗੁਰਾਂ ਦੇ ਅਨੰਦਪੁਰ ਛੱਡਣ ਅਤੇ ਚੌਹਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀਆਂ ਖਬਰਾਂ ਪਹੁੰਚ ਗਈਆਂ ਸਨ। ਇਹਨਾਂ ਖਬਰਾਂ ਨੂੰ ਸੁਣ ਕੇ ਸਭ ਦੁਖੀ ਹੋ ਰਹੇ ਸਨ ਤੇ ਤੁਰਕਾਂ ਅਤੇ ਪਹਾੜੀਆਂ ਦੇ ਸਹੁੰਆਂ ਤੋੜਨ ਤੇ ਸਤਿਗੁਰਾਂ ਨਾਲ ਫਰੇਬ ਖੇਡਣ ਤੇ ਉਹਨਾਂ ਨੂੰ ਲਾਹਨਤਾਂ ਪਾਉਂਦੇ ਸਨ। ਹੁਣ ਜਦੋਂ ਉਹਨਾਂ ਨੇ ਸੁਣਿਆ ਕਿ ਸਤਿਗੁਰ ਜੀ ਜੰਗਲਾਂ ਤੇ ਬਣਾਂ ਵਿੱਚ ਭਟਕਦੇ ਫਿਰਦੇ ਨੇ, ਸ਼ਾਹੀ ਫੌਜ ਜਗ੍ਹਾ ਜਗ੍ਹਾ ਉਹਨਾਂ ਦਾ ਪਿੱਛਾ ਕਰ ਰਹੀ ਹੈ, ਉਹਨਾਂ ਨੇ ਲਾਹੌਰ ਦੀ ਸੰਗਤ ਨਾਲ ਮਿਲ ਕੇ ਸਲਾਹ ਮਸ਼ਵਰਾ ਕੀਤਾ, ਇਸ ਨਾਜ਼ੁਕ ਸਮੇਂ ਸਾਨੂੰ ਕੀ ਕਰਨਾ ਚਾਹੀਦਾ? ਕੁਝ ਧਨੀ ਸਿੱਖਾਂ ਨੇ, ਜਿਨ੍ਹਾਂ ਦੀ ਲਾਹੌਰ ਦਰਬਾਰ ਵਿੱਚ ਪਹੁੰਚ ਸੀ, ਇਹ ਸਲਾਹ ਕੀਤੀ ਕਿ ਸਤਿਗੁਰਾਂ ਨੂੰ ਮਿਲ ਕੇ ਬੇਨਤੀ ਕੀਤੀ ਜਾਏ ਕਿ ਆਪ ਜੰਗ ਅਤੇ ਟਕਰਾਅ ਦੀ ਨੀਤੀ ਛੱਡ ਕੇ ਪਹਿਲੇ ਗੁਰੂਆਂ ਵਾਲੀ ਮਰਿਆਦਾ ਵਿੱਚ ਰਹੋ। ਅਸੀਂ ਬਾਦਸ਼ਾਹ ਨੂੰ ਮਿਲ ਕੇ ਤੁਹਾਡੀ ਸੁਲ੍ਹਾ ਕਰਾ ਦਿੰਦੇ ਹਾਂ। ਵਿੱਚੋਂ ਕੁਝ ਸਿੱਖਾਂ ਨੇ ਆਖਿਆ, ਗੁਰੂ ਜੀ ਨੇ ਇਹ ਬੇਨਤੀ ਨਹੀਂ ਮੰਨਣੀ, ਉਹ ਆਪਣਾ ਸਰਬੰਸ ਵਾਰ ਚੁੱਕੇ ਨੇ, ਪਰ ਹਰ ਪ੍ਰਕਾਰ ਦੇ ਕਸ਼ਟ ਖਿੜੇ ਮੱਥੇ ਝੱਲਦੇ ਰਹੇ ਨੇ, ਉਹ ਸੁਲ੍ਹਾ ਲਈ ਕਦੀ ਤਿਆਰ ਨਹੀਂ ਹੋਣਗੇ। ਜੇ ਗੁਰੂ ਜੀ ਸੁਲ੍ਹਾ ਕਰਨੀ ਨਾ ਮੰਨਣ ਤਾਂ ਸਾਨੂੰ ਉਹਨਾਂ ਨਾਲੋਂ ਨਾਤਾ ਤੋੜ ਲੈਣਾ ਚਾਹੀਦਾ। ਇਸ ਲਈ ਇਹ ਮਤਾ ਪਾਸ ਹੋਇਆ, 200 ਸਿੱਖ ਸਤਿਗੁਰਾਂ ਨੂੰ ਮਿਲਣ ਲਈ ਜੰਗਲ ਦੇਸ਼ ਵੱਲ ਚੱਲ ਪਏ। ਹਰੀਕੇ ਪੱਤਣ ਲੰਘ ਕੇ ਕੋਟ ਕਪੂਰੇ ਵੱਲੋਂ ਹੁੰਦੇ ਹੋਏ ਸਿੱਖ ਖਿਦਰਾਣੇ ਲਾਗੇ ਸਾਹਿਬ ਜੀ ਨੂੰ ਮਿਲੇ ਅਤੇ ਦਰਸ਼ਨ ਕਰਕੇ ਮੱਥਾ ਟੇਕਿਆ। ਫਿਰ ਬੈਠ ਕੇ ਪੰਚਾਇਤ ਵੱਲੋਂ ਨਿਰਣੇ ਅਨੁਸਾਰ ਬਾਦਸ਼ਾਹ ਨਾਲ ਸੁਲ੍ਹਾ ਦੀ ਬੇਨਤੀ ਕੀਤੀ। ਸਤਿਗੁਰ ਜੀ ਸਭ ਕੁਝ ਸੁਣਦੇ ਗਏ। ਆਪ ਦਾ ਸ਼ਾਂਤ ਗੰਭੀਰ ਚਿਹਰਾ ਕਰੜਾ ਹੋ ਗਿਆ। ਸ਼ੇਰ ਵਰਗੀ ਭਬਕ ਨਾਲ ਫਰਮਾਇਆ, ਸਾਡੀ ਜ਼ੁਲਮ ਨਾਲ ਸੁਲ੍ਹਾ ਨਹੀਂ ਹੋ ਸਕਦੀ। ਜੇ ਆਪ ਨੇ ਸਾਡੀ ਬੇਨਤੀ ਪ੍ਰਵਾਨ ਨਾ ਕੀਤੀ ਤਾਂ ਲਾਹੌਰ ਤੇ ਮਾਝੇ ਦੀਆਂ ਸੰਗਤਾਂ ਆਪ ਤੋਂ ਬੇਮੁਖ ਹੋ ਜਾਣਗੀਆਂ। ਸਤਿਗੁਰ ਜੀ ਨੇ ਕਾਗਜ਼ ਤੇ ਕਲਮ ਉਹਨਾਂ ਦੇ ਅੱਗੇ ਰੱਖੇ ਤੇ ਫਰਮਾਇਆ, ਜੋ ਬੇਮੁਖ ਹੈ ਉਹ ਆਪਣਾ ਬੇਦਾਵਾ ਲਿਖ ਕੇ ਚਲਾ ਜਾਵੇ। ਸਿੰਘ ਬੇਦਾਵਾ ਲਿਖ ਕੇ ਚਲੇ ਗਏ। ਸਤਿਗੁਰਾਂ ਨੇ ਉਹਨੂੰ ਆਪਣੀ ਜੇਬ ਵਿੱਚ ਰੱਖ ਲਿਆ। ਸਿੱਖ ਬੇਦਾਵਾ ਲਿਖ ਕੇ ਤਾਂ ਚਲੇ ਆਏ, ਪਰ ਉਹਨਾਂ ਵਿੱਚੋਂ ਬਹੁਤੇ ਅੰਦਰੋਂ ਬੜੇ ਉਦਾਸ ਸਨ। ਉਹ ਸੋਚਦੇ ਸਨ, ਗੁਰੂ ਜੀ ਆਖਿਰ ਸਾਡੇ ਉਧਾਰ ਲਈ ਲੜ ਰਹੇ ਨੇ, ਉਹਨਾਂ ਨੇ ਆਪਣਾ ਸਰਬੰਸ ਵਾਰ ਦਿੱਤਾ, ਪਰ ਚਿਹਰੇ ਤੇ ਰਤਾ ਮਲਾਲ ਨਹੀਂ ਆਇਆ, ਇਰਾਦੇ ਵਿੱਚ ਰਤਾ ਕਮਜ਼ੋਰੀ ਨਹੀਂ ਆਈ। ਇੱਧਰ ਅਸੀਂ ਆਪਣੀਆਂ ਜਾਨਾਂ ਪਿਆਰੀਆਂ ਕਰਕੇ ਬੇਮੁਖ ਹੋਏ ਹਾਂ। ਜਦੋਂ ਡੇਰੇ ਪਹੁੰਚੇ ਤਦੇ ਖਬਰ ਲੱਗੀ ਕਿ ਵਜੀਦ ਖਾਂ ਆਪ 5000 ਫੌਜ ਲੈ ਕੇ ਸਤਿਗੁਰਾਂ ਨੂੰ ਫੜਨ ਆ ਰਿਹਾ। ਇਹ ਸੁਣ ਕੇ ਜਿਨ੍ਹਾਂ ਸਿੰਘਾਂ ਦੇ ਅੰਦਰ ਅਜੇ ਸਿਦਕ ਦੀ ਅਣੀ ਬਾਕੀ ਸੀ, ਦਿਲਾਂ ਵਿੱਚ ਉਦਾਸੀ ਪਸਰੀ ਸੀ, ਇੱਕ ਨਵਾਂ ਨਿਸ਼ਚਾ ਲੈ ਕੇ ਉੱਠ ਖੜ੍ਹੇ ਹੋਏ। ਉਹਨਾਂ ਦੀ ਸੋਚ ਸੀ, ਸਤਿਗੁਰੂ ਜੀ ਜੇ ਇਸ ਸਮੇਂ ਘੋਰ ਖਤਰੇ ਵਿੱਚ ਹਨ, ਇਸ ਖਤਰੇ ਸਮੇਂ ਉਹਨਾਂ ਦਾ ਸਾਥ ਛੱਡਣਾ ਅੱਤ ਦੀ ਗੱਦਾਰੀ ਹੈ। ਗੱਦਾਰਾਂ ਨੂੰ ਕਿਤੇ ਢੋਈ ਨਹੀਂ ਮਿਲਦੀ, ਜੀਵਨ ਬਿਨਸ ਜਾਣਾ, ਕੀ ਪਤਾ ਘਰ ਵੀ ਪਹੁੰਚੀਏ ਜਾਂ ਨਾ, ਕਿਉਂ ਨਾ ਇਹਨੂੰ ਸਤਿਗੁਰਾਂ ਦੇ ਚਰਨਾਂ ਵਿੱਚ ਵਾਰਿਆ ਜਾਏ। ਭਾਈ ਮਹਾਂ ਸਿੰਘ ਜੀ ਪਹਿਲਾਂ ਹੀ ਇਹ ਨਿਸ਼ਚਾ ਲੈ ਕੇ ਘਰੋਂ ਚੱਲੇ ਸਨ ਕਿ ਸਤਿਗੁਰਾਂ ਦੇ ਹੁਕਮ ਤੇ ਸ਼ਹੀਦੀ ਪਾ ਕੇ ਅਨੰਦਪੁਰ ਦੇ ਬੇਦਾਵੇ ਦਾ ਦਾਗ ਧੋ ਦੇਣਾ। ਹੁਣ ਉਹਨਾਂ ਨੇ ਕਿਰਪਾਨ ਸੂਤ ਕੇ ਫਤਿਹ ਦਾ ਜੈਕਾਰਾ ਗਜਾਇਆ। ਸਿੱਖਾਂ ਨੂੰ ਵੰਗਾਰ ਪਾਈ ਕਿ ਆਓ, ਜਿੰਨੇ ਸਤਿਗੁਰਾਂ ਦੇ ਹੁਕਮ ਤੇ ਸੀਸ ਦੇਣਾ, ਅਗਾਂਹ ਨਿੱਤਰੋ। ਜੀਵਨ ਸਫਲ ਕਰਨ ਦਾ ਇਹ ਮੌਕਾ ਫੇਰ ਨਹੀਂ ਮਿਲਣਾ। ਵੇਖਦਿਆਂ ਵੇਖਦਿਆਂ 100 ਦੇ ਕਰੀਬ ਸਿੰਘ ਭਾਈ ਮਹਾਂ ਸਿੰਘ ਜੀ ਕੋਲ ਇਕੱਠੇ ਹੋ ਗਏ। ਇਹਨਾਂ ਵਿੱਚ ਇੱਕ ਸ਼ੇਰ ਦਿਲ ਮਾਈ ਭਾਗੋ ਵੀ ਸੀ। ਇਹ ਸਾਰੇ ਸਿੰਘ ਸ਼ਾਸਤਰਾਂ ਨਾਲ ਸੰਬੰਧ ਸਨ। ਇਹਨਾਂ ਵਿੱਚ ਉਹ ਸਿੰਘ ਵੀ ਸ਼ਾਮਲ ਸਨ ਜੋ ਅਨੰਦਪੁਰ ਵਿਖੇ ਸਤਿਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਆਏ ਸਨ। ਜਦੋਂ ਇਹ ਸਿੰਘ ਘਰਾਂ 'ਚ ਪਹੁੰਚੇ ਸਨ ਤਾਂ ਇਹਨਾਂ ਦੇ ਪਰਿਵਾਰਾਂ ਨੇ ਇਹਨਾਂ ਨੂੰ ਮੂੰਹ ਨਹੀਂ ਸੀ ਲਾਇਆ। ਇਹਨਾਂ ਦਾ ਤਿਰਸਕਾਰ ਕਰਕੇ ਆਖਿਆ ਸੀ ਕਿ ਤੁਸੀਂ ਗੁਰੂ ਤੋਂ ਬੇਮੁਖ ਹੋ ਕੇ ਆਏ ਹੋ, ਭੀੜ ਦੇ ਸਮੇਂ ਉਹਨਾਂ ਦਾ ਸਾਥ ਛੱਡ ਕੇ ਜਾਨ ਪਿਆਰੀ ਕੀਤੀ ਹੈ, ਸਾਡੇ ਲਈ ਤੁਸੀਂ ਮਰ ਗਏ ਹੋ। ਤੁਸੀਂ ਸਾਡੇ ਪਿਤਾ, ਪਤੀ, ਭਰਾ, ਪੁੱਤਰ ਕੁਝ ਨਹੀਂ ਹੋ। ਇਹ ਫਟਕਾਰਾਂ ਖਾ ਕੇ ਉਹ ਸਖਤ ਪਰੇਸ਼ਾਨ ਤੇ ਪਸ਼ੇਮਾਨ ਹੋਏ, ਮੁੜ ਸਤਿਗੁਰਾਂ ਦੀ ਸ਼ਰਨ ਵਿੱਚ ਆਉਣ ਲਈ ਤਤਪਰ ਹੋਏ। ਹੁਣ ਉਹਨਾਂ ਨੂੰ ਆਪਣੇ ਕਲੰਕ ਧੋਣ ਦਾ ਸੁੰਦਰ ਅਵਸਰ ਮਿਲ ਗਿਆ ਸੀ, ਇਸ ਲਈ ਉਹ ਬੜੇ ਜੋਸ਼ ਅਤੇ ਉਤਸ਼ਾਹ ਵਿੱਚ ਸਨ।
ਭਾਈ ਮਹਾਂ ਸਿੰਘ ਦੀ ਅਗਵਾਈ ਵਿੱਚ ਇਹ ਦਲ ਸਤਿਗੁਰਾਂ ਦੇ ਮਗਰ ਚੱਲ ਪਿਆ। ਰਸਤੇ ਵਿੱਚ ਹੋਰ ਵੀ ਅਨੇਕਾਂ ਸੂਰਮੇ ਗੱਭਰੂ ਇਹਨਾਂ ਦੇ ਨਾਲ ਮਿਲਦੇ ਗਏ। ਇਹਨਾਂ ਦੀ ਗਿਣਤੀ ਕਈ ਸੌ ਤੱਕ ਪਹੁੰਚ ਗਈ। ਕੂਚ ਕਰਦਾ ਹੋਇਆ ਸਿਰ ਲੱਥ ਸੂਰਮਿਆਂ ਦਾ ਇਹ ਦਲ ਖਿਦਰਾਣੇ ਦੇ ਸਰ ਕੋਲ ਪਹੁੰਚ ਗਿਆ। ਸਰ ਸੁੱਕਾ ਪਿਆ ਸੀ। ਭਾਈ ਮਹਾਂ ਸਿੰਘ ਸਮਝ ਗਏ ਕਿ ਸਤਿਗੁਰ ਜੀ ਤਲਾਅ ਨੂੰ ਸੁੱਕਾ ਵੇਖ ਕੇ ਅਗਲੇ ਛੰਭ ਵੱਲ ਚਲੇ ਗਏ ਨੇ। ਉਹਨਾਂ ਨੇ ਆਪਣੇ ਦਲ ਨੂੰ ਉੱਥੇ ਰੋਕ ਲਿਆ, ਆਖਿਆ, ਇਹ ਮੌਕਾ ਜੇ ਸੱਚੀ ਸੇਵਾ ਦਾ, ਇੱਥੇ ਹੀ ਮੋਰਚੇ ਗੱਡ ਦਿਓ, ਵੈਰੀ ਦਲ ਨੂੰ ਇੱਥੇ ਹੀ ਰੋਕ ਲਓ। ਵੈਰੀ ਨੇ ਸਤਿਗੁਰਾਂ ਦਾ ਪਿੱਛਾ ਕਰਨਾ ਤੇ ਪਾਣੀ ਦੀ ਖਾਤਰ ਛੰਭ ਵੱਲ ਵਧਣਾ। ਅਸੀਂ ਇੱਥੇ ਰੋਕ ਕੀਤੀ ਤਾਂ ਉਹ ਜਾਣਨਗੇ ਕਿ ਗੁਰੂ ਜੀ ਇੱਥੇ ਹੀ ਅਟਕੇ ਨੇ। ਇਸ ਤਰ੍ਹਾਂ ਘਮਸਾਨ ਇੱਥੇ ਮੱਚ ਜਾਵੇਗਾ ਤੇ ਸਤਿਗੁਰਾਂ ਨੂੰ ਅੱਗੇ ਜਾਣ ਦਾ ਸਮਾਂ ਮਿਲ ਜਾਵੇਗਾ। ਸਭਨਾਂ ਸਿੰਘਾਂ ਨੇ ਇਹਨੂੰ ਪਸੰਦ ਕੀਤਾ, ਜੋ ਗੁਰਮੱਤਾ ਸੋਧ ਕੇ ਉੱਥੇ ਡੇਰੇ ਲਾ ਲਏ ਗਏ। ਉਸ ਜਗ੍ਹਾ ਬੇਰੀਆਂ ਦਾ ਘਣਾ ਬਣ ਸੀ। ਸਿੰਘਾਂ ਨੇ ਬੇਰੀਆਂ ਦੇ ਵੱਡੇ ਵੱਡੇ ਚਾਦਰੇ ਪਾ ਕੇ ਅਜਿਹੀ ਸ਼ਕਲ ਰਚ ਦਿੱਤੀ ਕਿ ਦੂਰੋਂ ਸੈਨਾ ਦੇ ਤੰਬੂਆਂ ਦਾ ਭੁਲੇਖਾ ਲੱਗੇ। ਇਹਦੇ ਨਾਲ ਹੀ ਭਾਈ ਮਹਾਂ ਸਿੰਘ ਨੇ 10-10 ਸਿੰਘਾਂ ਦਾ ਜਥਾ ਬਣਾ ਕੇ ਉੱਪਰ ਇੱਕ ਇੱਕ ਜਥੇਦਾਰ ਥਾਪਤਾ। ਅੱਡ ਅੱਡ ਦਾਅ ਪੇਚ ਖੇਡਣ ਦੇ, ਵਧਣ ਹਟਣ ਦੇ ਸਾਰੇ ਢੰਗ ਸੋਚ ਲਏ ਗਏ। ਜਦੋਂ ਟਾਂਗੂ ਨੇ ਉੱਚੇ ਦਰਖਤ ਤੋਂ ਵੇਖ ਕੇ ਵੈਰੀ ਦਲ ਦੇ ਆ ਜਾਣ ਦੀ ਖਬਰ ਦਿੱਤੀ, ਇਧਰੋਂ ਬੰਦੂਕਾਂ ਦੀ ਬਾੜ ਛੱਡੀ ਗਈ। ਇਸ ਬਾੜ ਦਾ ਮਨੋਰਥ ਦੁਸ਼ਮਣ ਦਾ ਧਿਆਨ ਆਪਣੇ ਵੱਲ ਖਿੱਚ ਲੈਣਾ ਸੀ। ਸਿੰਘਾਂ ਦਾ ਇਹ ਮਤਾ ਸੀ ਵੀ ਅਸੀਂ ਵੈਰੀ ਨੂੰ ਆਪਣੇ ਜੰਗ ਵਿੱਚ ਉਲਝਾ ਲਈਏ, ਵੱਸ ਚੱਲੇ ਤਾਂ ਮਾਰ ਲਈਏ ਜਾਂ ਮਰ ਜਾਈਏ। ਵੈਰੀ ਦਲ ਦਾ ਇੰਨਾ ਨੁਕਸਾਨ ਕਰ ਦਈਏ, ਉਹ ਅੱਗੇ ਵਧਣ ਜੋਗਾ ਨਾ ਰਵੇ। ਸਿੰਘਾਂ ਦੀ ਇਹ ਚਾਲ ਸਫਲ ਹੋਈ। ਬੰਦੂਕਾਂ ਦੀ ਆਵਾਜ਼ ਸੁਣ ਕੇ ਸੂਬਾ ਵਜੀਦ ਖਾਂ ਨੇ ਇੱਕ ਪਾਸੇ ਰੁਖ ਕਰਕੇ ਹਮਲੇ ਦਾ ਹੁਕਮ ਦਿੱਤਾ। ਸਿੰਘ ਬੇਰੀਆਂ ਦੇ ਓਹਲੇ ਲੁਕੇ ਹੋਏ ਸਨ। ਵੈਰੀਆਂ ਦੇ ਨੇੜੇ ਆਉਣ ਤੇ ਉਹਨਾਂ ਨੇ ਗੋਲੀਆਂ ਦਾ ਮੀਂਹ ਵਰ੍ਹਾਤਾ। ਇਸ ਨਾਲ ਵੈਰੀਆਂ ਦੇ ਹਰਾਵਲ ਨੂੰ ਭਾਰੀ ਹਾਨੀ ਪੁੱਜੀ। ਤਦ ਪਿਛਲੇ ਦਸਤਿਆਂ ਨੇ ਅੱਗੇ ਹੋ ਕੇ ਗੋਲੀਆਂ ਦੀ ਬਾੜ ਛੱਡੀ, ਪਰ ਸਿੰਘਾਂ ਨੂੰ ਬੇਰੀਆਂ ਤੇ ਝੁੱਗੀਆਂ ਤੇ ਕੁਦਰਤੀ ਮੋਰਚੇ ਕੰਮ ਆਏ। ਉਹ ਵੈਰੀਆਂ ਦੀਆਂ ਗੋਲੀਆਂ ਤੋਂ ਬਚੇ ਰਹੇ।
ਆਪ ਉਹਨਾਂ ਤੇ ਬੰਦੂਕਾਂ ਦੀ ਬਾੜ ਛੱਡਦੇ ਰਹੇ। ਸਤਿਗੁਰ ਜੀ ਉਸ ਥਾਂ ਤੋਂ ਥੋੜ੍ਹਾ ਹੀ ਅੱਗੇ ਇੱਕ ਟਿੱਬੀ ਪਾਸ ਠਹਿਰੇ ਹੋਏ ਸਨ। ਭਾਈ ਦਾਨ ਸਿੰਘ ਨੇ ਬੰਦੂਕਾਂ ਦੀ ਆਵਾਜ਼ ਸੁਣ ਕੇ ਆਖਿਆ, ਸੱਚੇ ਪਾਤਸ਼ਾਹ, ਵੈਰੀ ਨੇ ਹੱਲਾ ਬੋਲ ਦਿੱਤਾ। ਸਾਹਿਬ ਜੀ ਬੋਲੇ, ਜਾਣਦਾ ਹਾਂ ਮਿੱਤਰਾ, ਹੱਲਾ ਬੋਲ ਦਿੱਤਾ, ਖਾਲਸੇ ਨੇ ਵੀ ਮੋਰਚੇ ਗੱਡ ਦਿੱਤੇ, ਆਓ ਟਿੱਬੀ ਤੇ ਚੱਲਦੇ ਹਾਂ। ਇਹ ਆਖਦੇ ਸਾਹਿਬ ਜੀ ਟਿੱਬੀ ਉੱਪਰ ਚੜ੍ਹ ਗਏ। ਸਭ ਤੋਂ ਉੱਚੀ ਜਗ੍ਹਾ ਤੇ ਬੀਰ ਆਸਨ ਹੋ ਗਏ ਕਮਾਨ ਤਾਣ ਲਈ। ਸਿੱਧਾ ਬੰਨ੍ਹ ਬੰਨ੍ਹ ਕੇ ਲੱਗੇ ਤੀਰ ਬਰਸਾਉਣ। ਨਾਲ ਆਪ ਜੀ ਨੇ ਬਰਾੜ ਬੰਦੂਕਚੀ ਟਿਕਾਣਿਆਂ ਤੇ ਖੜ੍ਹੇ ਕਰ ਦਿੱਤੇ, ਜਿਹੜੇ ਨਿਸ਼ਾਨੇ ਸਾਧ ਕੇ ਗੋਲੀਆਂ ਛੱਡਣ ਲੱਗੇ। ਤੁਰਕਾਂ ਦੇ ਗੈਬੀ ਮਾਰ ਪੈਣ ਲੱਗੀ, ਜਿਹੜੀ ਉਹਨਾਂ ਦੇ ਸਰਦਾਰਾਂ ਨੂੰ ਫੁੰਡਣ ਤੇ ਪਟਕਾਉਣ ਲੱਗੀ। ਤਦ ਵਜੀਦ ਖਾਂ ਨੇ ਪੈਂਤੜਾ ਬਦਲਿਆ ਤੇ ਫੌਜ ਨੂੰ ਛੋਟੇ-ਛੋਟੇ ਦਸਤਿਆਂ ਵਿੱਚ ਵੰਡ ਦਿੱਤਾ। ਫਿਰ ਵੀ ਬੇਰੀਆਂ ਵਿੱਚ ਲੁਕੇ ਸਿੰਘਾਂ ਨੇ ਵੈਰੀ ਨੂੰ ਉਹ ਮਾਰ ਮਾਰੀ ਕਿ ਵੈਰੀ ਘਬਰਾ ਉੱਠਿਆ, ਪਰ ਆਪਣੀ ਭਾਰੀ ਗਿਣਤੀ ਦੇ ਬਲ ਨਾਲ ਉਹ ਤਲਾਅ ਦੇ ਨੇੜੇ ਪਹੁੰਚ ਗਿਆ। ਹੁਣ ਹੱਥੋਂ ਹੱਥ ਯੁੱਧ ਹੋਣ ਲੱਗਾ। ਸਿੰਘ ਤਲਵਾਰਾਂ ਸੂਤ ਕੇ ਦੁਸ਼ਮਣ ਤੇ ਟੁੱਟ ਪਏ। ਇੱਕ ਇੱਕ ਸਿੰਘ ਸੈਂਕੜੇ ਤੁਰਕਾਂ ਨੂੰ ਮਾਰਦਾ ਹੋਇਆ ਸ਼ਹੀਦੀ ਪਾਉਣ ਲੱਗਾ। ਅਖੀਰ 13 ਸਿੰਘ ਬਾਕੀ ਰਹਿ ਗਏ। ਉਹ ਬੇਰੀਆਂ ਵਿੱਚੋਂ ਕਿਰਪਾਨਾਂ ਸੂਤ ਕੇ ਬਾਹਰ ਨਿਕਲੇ। ਵੈਰੀ ਦਲ ਦੇ ਅੰਦਰ ਧੱਸ ਕੇ ਮਾਰ ਕਾਟ ਮਚਾਉਣ ਲੱਗੇ। ਉਹਨਾਂ ਨੇ ਵੈਰੀ ਦੀਆਂ ਸਫਾਂ ਵਿੱਚ ਖਲਬਲੀ ਮਚਾ ਦਿੱਤੀ। ਅਖੀਰ ਸਿੰਘ ਅਸੰਖਾਂ ਵੈਰੀਆਂ ਨੂੰ ਮਾਰ ਕੇ ਸਾਰੇ ਸੂਰਮਗਤੀ ਨਾਲ ਸ਼ਹੀਦੀਆਂ ਪਾ ਗਏ, ਮੁਕਤ ਪਦ ਨੂੰ ਪ੍ਰਾਪਤ ਹੋਏ। ਇਸੇ ਕਰਕੇ ਸਤਿਗੁਰਾਂ ਨੇ ਖਿਦਰਾਣੇ ਦੀ ਢਾਬ ਦਾ ਨਾਂ ਮੁਕਤਸਰ ਰੱਖਿਆ। ਮਗਰੋਂ ਇਸ ਥਾਂ ਤੇ ਇੱਕ ਨਗਰ ਵਸਿਆ, ਉਹਦਾ ਨਾਂ ਵੀ ਮੁਕਤਸਰ ਸਾਹਿਬ ਮਸ਼ਹੂਰ ਹੋਇਆ। ਜਦੋਂ ਸੂਬਾ ਤੇ ਉਹਦਾ ਬਚਿਆ ਖੁਚਿਆ ਲਸ਼ਕਰ ਉੱਥੋਂ ਚਲਾ ਗਿਆ ਤਾਂ ਸਤਿਗੁਰ ਜੀ ਟਿੱਬੀ ਤੋਂ ਉਤਰੇ, ਸਿੰਘਾਂ ਨੂੰ ਨਾਲ ਲੈ ਕੇ ਤਲਾਅ ਦੇ ਕੰਢੇ ਤੇ ਪਹੁੰਚੇ, ਜਿੱਥੇ ਹੁਣੇ ਹੁਣੇ ਘਮਸਾਨ ਮੱਚ ਕੇ ਹਟਿਆ ਸੀ। ਆਪ ਇੱਕ ਇੱਕ ਕਰਕੇ ਸਭ ਸ਼ਹੀਦ ਸਿੰਘਾਂ ਦੇ ਪਾਸ ਗਏ। ਹਰ ਇੱਕ ਦਾ ਮੂੰਹ ਪਿਆਰ ਨਾਲ ਆਪਣੇ ਜਾਮੇ ਦੇ ਪੱਲੇ ਨਾਲ ਸਾਫ਼ ਕਰਦੇ, ਉਹਨਾਂ ਨੂੰ ਦੋਵਾਂ ਲੋਕਾਂ ਦੀਆਂ ਦਾਤਾਂ ਬਖਸ਼ਣ ਲੱਗੇ।
ਇਸ ਸਮੇਂ ਆਪ ਨੇ ਵੇਖਿਆ ਕਿ ਇਹਨਾਂ ਸ਼ਹੀਦ ਸਿੰਘਾਂ ਵਿੱਚ ਇੱਕ ਸਿੰਘ ਦੇ ਸਵਾਸ ਅਜੇ ਵੀ ਬਾਕੀ ਹਨ, ਉਹ ਸਹਿਕ ਰਿਹਾ। ਸਤਿਗੁਰੂ ਜੀ ਉਸ ਪਾਸ ਬੈਠ ਗਏ। ਪਿਆਰ ਨਾਲ ਉਹਦੇ ਸਿਰ ਨੂੰ ਪਲੋਸਦੇ ਆਖਿਆ, ਮਹਾਂ ਸਿੰਘਾ, ਅੱਖਾਂ ਖੋਲ੍ਹੋ, ਵੇਖੋ ਅਸੀਂ ਤੇਰੇ ਕੋਲ ਬੈਠੇ ਹਾਂ। ਸਾਹਿਬ ਜੀ ਦੀ ਮਿੱਠੀ ਆਵਾਜ਼ ਕੰਨਾਂ ਵਿੱਚ ਪੈਂਦਿਆਂ ਹੀ ਭਾਈ ਮਹਾਂ ਸਿੰਘ ਨੇ ਅੱਖਾਂ ਖੋਲ੍ਹ ਦਿੱਤੀਆਂ ਤੇ ਨਜ਼ਰ ਭਰ ਕੇ ਦਰਸ਼ਨ ਕੀਤੇ। ਫਿਰ ਹੱਥ ਜੋੜ ਕੇ ਧੀਮੀ ਆਵਾਜ਼ ਵਿੱਚ ਆਖਿਆ, ਸਤਿਗੁਰੂ ਜੀਓ, ਅੰਤ ਸਮੇਂ ਆਪ ਨੇ ਦਰਸ਼ਨ ਦੇ ਕੇ ਮੇਰੇ ਮਨ ਦੀ ਲਾਲਸਾ ਪੂਰਨ ਕਰ ਦਿੱਤੀ ਹੈ। ਮੈਂ ਬੜਾ ਆਨੰਦ ਹਾਂ। ਸਤਿਗੁਰਾਂ ਨੇ ਬੜੇ ਪਿਆਰ ਨਾਲ ਆਖਿਆ, ਭਾਈ ਮਹਾਂ ਸਿੰਘ, ਅਸੀਂ ਤੇਰੇ ਤੇ ਬੜੇ ਪ੍ਰਸੰਨ ਹਾਂ। ਜੇ ਤੂੰ ਜੀਵਨ ਚਾਹੁੰਦਾ, ਅਸੀਂ ਤੇਰੇ ਪ੍ਰਾਣ ਰੱਖ ਲੈਂਦੇ ਹਾਂ। ਜੇ ਤੂੰ ਕੁਝ ਹੋਰ ਮੰਗਣਾ ਚਾਹੁੰਦਾ ਤਾਂ ਮੰਗ ਲੈ, ਅਸੀਂ ਤੇਰੀ ਕਾਮਨਾ ਪੂਰੀ ਕਰਾਂਗੇ। ਸਤਿਗੁਰਾਂ ਦੇ ਪਿਆਰ ਭਰੇ ਬਚਨ ਸੁਣ ਕੇ ਭਾਈ ਮਹਾਂ ਸਿੰਘ ਨੇ ਅਰਜ਼ੋਈ ਕੀਤੀ, ਸੱਚੇ ਪਾਤਸ਼ਾਹ ਜੀਓ, ਜੇ ਤਰੁੱਠੇ ਹੋ ਤਾਂ ਸਿੰਘਾਂ ਨੇ ਜਿਹੜਾ ਬੇਦਾਵਾ ਆਪ ਜੀ ਨੂੰ ਲਿਖ ਕੇ ਦਿੱਤਾ ਉਹ ਪਾੜ ਦਿਓ, ਜਿਸ ਨਾਲ ਉਹ ਆਪ ਜੀ ਦੇ ਸਿੱਖ ਤੇ ਆਪ ਉਹਨਾਂ ਦੇ ਗੁਰੂ ਬਣੇ ਰਹੋ। ਭਾਈ ਮਹਾਂ ਸਿੰਘ ਦੀ ਅਰਜ਼ੋਈ ਸੁਣ ਕੇ ਸਤਿਗੁਰੂ ਜੀ ਆਂਹਦੇ, ਮਹਾਂ ਸਿੰਘ, ਤੂੰ ਧੰਨ ਹੈ, ਤੇਰੇ ਮਨ ਵਿੱਚ ਸਵਾਰਥ ਦੀ ਥਾਂ ਹੈ, ਪਰਉਪਕਾਰ ਦੀ ਭਾਵਨਾ ਵਸੀ ਹੋਈ ਹੈ। ਪਰ ਜਿਹੜੀ ਸਿੱਖੀ ਜਾਨਾਂ ਪਿਆਰੀਆਂ ਕਰਕੇ ਗੁਰੂ ਤੋਂ ਬੇਮੁਖ ਹੋ ਗਈ ਹੈ, ਤੂੰ ਉਹਨੂੰ ਕਿਉਂ ਮੇਲਦਾ? ਮਹਾਂ ਸਿੰਘ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਪੁੱਤਰ ਭੁੱਲਾਂ ਕਰਦੇ ਰਹਿੰਦੇ ਨੇ, ਪਰ ਪਿਤਾ ਉਹਨਾਂ ਦਾ ਭਲਾ ਚਾਹੁੰਦਾ ਹੋਇਆ ਉਹਨਾਂ ਨੂੰ ਸਦਾ ਬਖਸ਼ਦਾ ਹੁੰਦਾ। ਸੋ ਮੇਰੀ ਇਹੀ ਲਾਲਸਾ ਹੈ ਕਿ ਆਪ ਟੁੱਟੀ ਸਿੱਖੀ ਨੂੰ ਮੁੜ ਗੰਢ ਲਓ, ਇਸ ਤੋਂ ਬਿਨਾਂ ਮੇਰੀ ਹੋਰ ਕੋਈ ਇੱਛਾ ਨਹੀਂ ਹੈ। ਤਦ ਸਾਹਿਬ ਜੀ ਨੇ ਜੇਬ ਵਿੱਚੋਂ ਬੇਦਾਵੇ ਵਾਲਾ ਕਾਗਜ਼ ਕੱਢਿਆ ਤੇ ਭਾਈ ਮਹਾਂ ਸਿੰਘ ਨੂੰ ਵਿਖਾ ਕੇ ਪਾੜਦੇ ਹੋਏ ਫਰਮਾਇਆ, ਮਹਾਂ ਸਿੰਘਾ, ਤੂੰ ਪਰਉਪਕਾਰੀ ਹੈ, ਤੇਰਾ ਗੁਰੂ ਲੋਕ ਵਿੱਚ ਵਾਸਾ ਹੋਵੇਗਾ। ਸਤਿਗੁਰਾਂ ਦੇ ਬਚਨ ਕਰਦਿਆਂ ਭਾਈ ਮਹਾਂ ਸਿੰਘ ਨੇ ਪ੍ਰਾਣ ਤਿਆਗ ਦਿੱਤੇ, ਗੁਰਪੁਰੀ ਨੂੰ ਸਿਧਾਰ ਗਿਆ। ਹੁਣ ਸਤਿਗੁਰਾਂ ਨੇ ਬਰਾੜ ਸਿੰਘਾਂ ਨੂੰ ਹੁਕਮ ਦੇ ਕੇ ਇੱਕ ਵੱਡੀ ਚਿਖਾ ਤਿਆਰ ਕਰਵਾਈ ਤੇ ਸ਼ਹੀਦ ਸਿੰਘਾਂ ਦੀਆਂ ਲੋਥਾਂ ਦਾ ਸਸਕਾਰ ਕਰਾ ਦਿੱਤਾ। ਫਿਰ ਖਿਦਰਾਣੇ ਦੀ ਢਾਬ ਦੇ ਕੰਢੇ ਤੇ ਬੈਠ ਕੇ ਬਚਨ ਕੀਤੇ, ਇੱਥੇ ਸ਼ਹੀਦ ਸਿੰਘਾਂ ਦਾ ਸਸਕਾਰ ਕੀਤਾ ਗਿਆ, ਇਸ ਕਰਕੇ ਇਹ ਮਹਾਨ ਸ਼ਹੀਦੀ ਅਸਥਾਨ ਹੈ।
ਜਿਹੜਾ ਇਹਨੂੰ ਸ਼ਰਧਾ ਨਾਲ ਨਮਸਕਾਰ ਕਰੇਗਾ, ਉਹਦਾ ਸਿਦਕ ਤੇ ਪ੍ਰਤਾਪ ਵਧੇਗਾ। ਇੱਥੇ ਸਾਡੇ ਸਿੰਘ ਸ਼ਹੀਦੀਆਂ ਪਾ ਕੇ ਮੁਕਤੀ ਨੂੰ ਪ੍ਰਾਪਤ ਹੋਏ ਨੇ। ਇਸ ਦਾ ਨਾਂ ਅੱਜ ਤੋਂ ਮੁਕਤਸਰ ਹੈ। ਜੋ ਨਰ ਨਾਰੀ ਇਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟਾ ਕਰਕੇ ਇਸ ਤਲਾਅ ਦੇ ਵਿੱਚ ਇਸ਼ਨਾਨ ਕਰੇਗਾ, ਉਹਦੇ ਸਾਰੇ ਪਾਪ ਦੂਰ ਹੋ ਜਾਣਗੇ, ਮਨੋਕਾਮਨਾ ਪੂਰੀਆਂ ਹੋਣਗੀਆਂ। ਭਾਈ ਮਹਾਂ ਸਿੰਘ ਦੀ ਜਥੇਦਾਰੀ ਵਿੱਚ ਮਾਝੇ ਦੇ ਜਿਹੜੇ ਸਿੰਘ ਸਤਿਗੁਰਾਂ ਦੀ ਸ਼ਰਨ ਆਏ ਸਨ, ਉਹਨਾਂ ਵਿੱਚ ਇੱਕ ਬੀਬੀ ਮਾਈ ਭਾਗੋ ਵੀ ਸੀ। ਮਾਈ ਭਾਗੋ ਘਰੋਂ ਗੁਰੂ ਜੀ ਪਾਸੋਂ ਪੁੱਤਰਾਂ ਦਾ ਵਰ ਲੈਣ ਆਈ ਸੀ, ਪਰ ਤੁਰਕਾਂ ਦੀ ਚੜ੍ਹਾਈ ਦੀ ਸੋਚ ਸੁਣ ਕੇ ਵੀਰ ਰਸ ਵਿੱਚ ਆ ਗਈ ਤੇ ਮਰਦਾਵਾਂ ਵੇਸ ਬਣਾ ਕੇ ਸਿੰਘਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਲੜੀ। ਉਹਨੇ ਆਪਣੇ ਬਰਛੇ ਨਾਲ ਕਈ ਤੁਰਕਾਂ ਨੂੰ ਜਮ ਲੋਕ ਪਹੁੰਚਾਇਆ, ਪਰ ਲੜਦੀ ਲੜਦੀ ਆਪ ਵੀ ਫੱਟੜ ਹੋ ਗਈ ਤੇ ਬੇਸੁਰਤ ਹੋ ਕੇ ਧਰਤੀ ਤੇ ਡਿੱਗ ਪਈ। ਇੱਕ ਸਿੰਘ ਨੇ ਮਾਈ ਭਾਗੋ ਨੂੰ ਫੱਟੜ ਪਿਆਂ ਵੇਖਿਆ ਤੇ ਸਤਿਗੁਰਾਂ ਨੂੰ ਖਬਰ ਕੀਤੀ। ਸਾਹਿਬ ਜੀ ਉਸੇ ਵੇਲੇ ਉੱਠ ਕੇ ਮਾਈ ਭਾਗੋ ਪਾਸ ਪਹੁੰਚੇ। ਉਹਦੀ ਵੀਰਤਾ ਦੀ ਪ੍ਰਸ਼ੰਸਾ ਕਰਦਿਆਂ ਉਹਨੂੰ ਦਿਲਾਸਾ ਦਿੱਤਾ ਤੇ ਚੁਕਵਾ ਕੇ ਡੇਰੇ ਲੈ ਆਂਦਾ। ਮਲਮ ਪੱਟੀ ਹੋਣ ਨਾਲ ਮਾਈ ਭਾਗੋ ਰਾਜੀ ਹੋ ਗਈ। ਸਤਿਗੁਰਾਂ ਨੇ ਆਖਿਆ, ਮਾਈ ਭਾਗੋ, ਤੂੰ ਧੰਨ ਹੋ ਗਈ ਐ, ਤੇਰਾ ਜਨਮ ਮਰਨ ਦਾ ਬੰਧਨ ਕੱਟਿਆ ਗਿਆ। ਉਸ ਤੋਂ ਬਾਅਦ ਮਾਈ ਭਾਗੋ ਅੰਮ੍ਰਿਤ ਛਕ ਕੇ, ਸ਼ਾਸਤਰ ਧਾਰ ਕੇ ਤਿਆਰ ਬਰ ਤਿਆਰ ਸਿੰਘਣੀ ਸਜ ਗਈ ਅਤੇ ਸਦਾ ਸਤਿਗੁਰਾਂ ਦੀ ਸੇਵਾ ਵਿੱਚ ਰਹੀ। ਮਾਈ ਭਾਗੋ ਹਜੂਰ ਸਾਹਿਬ ਜਾ ਕੇ ਗੁਰਪੁਰੀ ਨੂੰ ਸੁਧਾਰੀ। ਹਜੂਰ ਸਾਹਿਬ ਵਿਖੇ ਉਸ ਦੇ ਨਾਂ ਦਾ ਬੁੰਗਾ ਬਣਿਆ ਹੋਇਆ ਹੈ। ਸੰਗਤਾਂ ਦਰਸ਼ਨ ਕਰਕੇ ਨਿਹਾਲ ਹੁੰਦੀਆਂ ਹਨ। ਹੁਣ ਸਤਿਗੁਰ ਜੀ ਬਰਾੜ ਸਿੰਘਾਂ ਦੇ ਨਾਲ ਉਜਾੜ ਜੰਗਲਾਂ ਥਲਾਂ ਵਿੱਚੋਂ ਲੰਘਦੇ ਪਿੰਡ ਫੱਤੇ ਸੰਮੂ ਪਹੁੰਚੇ। ਪਿੰਡ ਦੇ ਵਾਸੀ ਹਰੀਕੇ ਬੜੇ ਪ੍ਰੇਮ ਭਾਵ ਨਾਲ ਦਰਸ਼ਨ ਕਰਨ ਹਾਜ਼ਰ ਹੋਏ। ਇੱਕ ਲੁੰਗੀ ਤੇ ਖੇਸ ਮਹਾਰਾਜ ਜੀ ਨੂੰ ਭੇਟਾ ਕਰਦੇ। ਮਹਾਰਾਜ ਜੀ ਨੇ ਨਾ ਉਹਨਾਂ ਦੀ ਸ਼ਰਧਾ, ਪ੍ਰੇਮ ਵੇਖ ਕੇ ਬੜੇ ਪ੍ਰਸੰਨ ਹੋਏ। ਆਪ ਜੀ ਨੇ ਲੁੰਗੀ ਜਿਹੜੀ ਸੀ ਉਹ ਕਮਰ ਦੁਆਲੇ ਬੰਨ੍ਹ ਲਈ, ਖੇਸ ਮੋਢੇ ਤੇ ਲੈ ਲਿਆ। ਕੋਲੋਂ ਭਾਈ ਮਾਨ ਸਿੰਘ ਬੋਲ ਪਿਆ, ਸਤਿਗੁਰ ਜੀਓ, ਆਪ ਤੇੜ ਲੁੰਗੀ ਲਪੇਟ ਕੇ ਤਨਖਾਹੀਏ ਬਣ ਗਏ ਜੇ। ਮਹਾਰਾਜ ਜੀ ਹੱਸ ਕੇ ਬੋਲੇ, ਹੁਣ ਸਾਡਾ ਖਾਲਸਾ ਤਕੜਾ ਤੇ ਸੁਚੇਤ ਹੋ ਗਿਆ, ਪਰ ਅਸੀਂ ਇਹਨਾਂ ਲੋਕਾਂ ਦੀ ਸ਼ਰਧਾ ਤੱਕ ਕੇ ਇਹ ਵੇਸ ਕੀਤਾ। ਰਾਤ ਹੋਈ ਤਾਂ ਸਤਿਗੁਰਾਂ ਨੇ ਹਰੀਕੇ ਜੱਟਾਂ ਨੂੰ ਆਖਿਆ ਵੀ ਅੱਜ ਰਾਤ ਤੁਸੀਂ ਸ਼ਾਸਤਰ ਲੈ ਕੇ ਸਾਡੇ ਦੁਆਲੇ ਪਹਿਰਾ ਦੇਣਾ, ਕਿਉਂਕਿ ਸਾਡੇ ਬਰਾੜ ਥੱਕੇ ਹੋਣ ਕਰਕੇ ਸੌਂ ਜਾਂਦੇ ਨੇ। ਉਹਨਾਂ ਜੱਟਾਂ ਨੇ ਨਾ ਰਾਤ ਨੂੰ ਆਪਣੇ ਨੌਕਰ ਡੋਗਰਾਂ ਨੂੰ ਪਹਿਰਾ ਦੇਣ ਲਈ ਭੇਜ ਦਿੱਤਾ। ਉਹ ਸਾਰੀ ਰਾਤ ਬੜੀ ਸਾਵਧਾਨੀ ਨਾਲ ਡੋਗਰ ਜਿਹੜੇ ਪਹਿਰਾ ਦਿੰਦੇ ਰਹੇ। ਸਤਿਗੁਰਾਂ ਨੇ ਰਾਤ ਨੂੰ ਕਈ ਵਾਰ ਆਵਾਜ਼ਾਂ ਦੇ ਕੇ ਮਾਲੂਮ ਕੀਤਾ, ਉਹ ਚੌਕਸੀ ਨਾਲ ਖੜ੍ਹੇ ਨੇ। ਸਵੇਰੇ ਮਹਾਰਾਜ ਜੀ ਨੇ ਪ੍ਰਸੰਨ ਹੋ ਕੇ ਬਚਨ ਕੀਤਾ ਕਿ ਤੁਸੀਂ ਇਸ ਇਲਾਕੇ ਦੇ ਚੌਧਰੀ ਬਣੋਗੇ। ਇਸ ਵਰ ਨਾਲ ਡੋਗਰ ਸਤਲੁਜ ਦੇ ਕੰਢੇ ਦੇ ਇਲਾਕੇ ਦੇ ਚੌਧਰੀ ਬਣ ਗਏ। ਅਗਲੇ ਦਿਨ ਸਤਿਗੁਰ ਜੀ ਉੱਥੋਂ ਚੱਲ ਪਏ, ਵਜੀਦਪੁਰ ਪੁੱਜੇ। ਇੱਥੋਂ ਦੇ ਸਿੰਘਾਂ ਨੇ ਬੇਨਤੀ ਕੀਤੀ, ਸਤਿਗੁਰ ਜੀ, ਇਹ ਪਠਾਣਾਂ ਦਾ ਇਲਾਕਾ ਹੈ, ਆਪ ਇੱਥੇ ਨਾ ਠਹਿਰੋ। ਸਤਿਗੁਰਾਂ ਫਰਮਾਇਆ ਵੀ ਅਸੀਂ ਮੁਗਲਾਂ ਪਠਾਣਾਂ ਦਾ ਤੇਜ ਪ੍ਰਤਾਪ ਜਿਹੜਾ ਸੀ ਨਾ, ਉਹ ਦੂਰ ਕਰਤਾ। ਹੁਣ ਇੱਥੇ ਖਾਲਸੇ ਦੀਆਂ ਨੌਬਤਾਂ ਵੱਜਣਗੀਆਂ। ਆਪ ਜੀ ਨੇ ਢਾਬ ਦੇ ਕੋਲ ਘੋੜਿਆਂ ਨੂੰ ਬੰਨ੍ਹਣ ਲਈ ਜੰਡ ਦੇ 3 ਕਿੱਲੇ ਗੱਡੇ। ਉਹ ਕਿੱਲੇ ਮਗਰੋਂ ਹਰੇ ਹੋ ਗਏ ਤੇ ਜੰਡ ਦਾ ਬਿਰਛ ਬਣ ਗਏ। ਸਿੱਖ ਇਹਨਾਂ ਨੂੰ ਬੜੀ ਸ਼ਰਧਾ ਨਾਲ ਮੰਨਦੇ। ਇਸ ਗੁਰਦੁਆਰੇ ਦਾ ਨਾਂ ਗੁਰੂਸਰ ਹੈ। ਮਹਾਰਾਜ ਜੀ ਜਗ੍ਹਾ ਜਗ੍ਹਾ ਪੜਾਅ ਕਰਦੇ, ਸੰਗਤਾਂ ਨੂੰ ਦਰਸ਼ਨ ਦੀਦਾਰੇ ਦਿੰਦੇ ਤੇ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਬੋਲਣਾ ਜੀ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਦੇ ਸ਼ਬਦ ਵਿੱਚ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਸਤਿਗੁਰ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।